ਜਿਹੜੇ ਕਹਿੰਦੇ ਸੀ ਕੁਲਦੀਪ ਤੋਂ ਸਰਪੰਚੀ ਖੋਹਣੀ ਆ, ਗਰੀਬ ਘਰ ਦਾ ਮੁੰਡਾ ਜਰਿਆ ਨਹੀਂ ਜਾਂਦਾ, ਪੰਜ ਸਾਲ ਸਰਪੰਚੀ ਚੱਲੂਗੀ, ਝਾਕ ਕੇ ਦਿਖਾਇਆ ਜੇ ਤੁਹਾਡੇ ਕਿ ਤੁਸੀਂ ਉਸ ਦਸਵੇਂ ਪਾਤਸ਼ਾਹ ਦੇ ਜਿਨ੍ਹਾਂ ਨੇ ਰੰਗਰੇਟੇ ਗੁਰ ਕੇ ਬੇਟੇ ਕਹਿ ਕੇ ਤੁਹਾਨੂੰ ਕਾਲਜੇ ਨਾਲ ਲਾਇਆ, ਉਹਦੇ ਵਾਰਸ ਹੋ। ਬੇਟੇ ਕਹਿ ਕੇ ਤੁਹਾਨੂੰ ਕਾਲਜੇ ਨਾਲ ਲਾਇਆ, ਉਹਦੇ ਵਾਰਸ ਹੋ। ਇਹ ਤੁਹਾਡੇ ਨਾਲ ਕਮਿਟਮੈਂਟ ਕਰਕੇ ਗਏ ਸੀ ਪਹਿਲੇ ਦਿਨ ਜਦੋਂ ਮੁਜ਼ਾਹਰਾ ਕੱਢਿਆ ਪਿੰਡ 'ਚ ਕਿ ਪਰਸੋਂ ਆਪਣੇ ਬੰਦੇ ਘਰੇ ਹੋਣਗੇ, ਡਰਨਾ ਨਹੀਂ, ਸਾਰੇ ਘਰਾਂ 'ਚ ਆ ਜਾਓ। ਅਸੀਂ ਆਪਦੇ ਵਾਅਦਾ ਪੂਰਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਡਟ ਕੇ ਖੜੇ ਆ। ਨੌਜਵਾਨ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਡਟ ਕੇ ਖੜੇ ਆ। ਆਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾਂ ਨੇ ਤੈਨੂੰ ਨਾ ਸੌਣ ਦਿੱਤਾ, ਛਾਂਗ ਦੇਾਂਗੇ ਖੰਡੇ ਦੀ ਧਾਰ ਬਣ ਕੇ। ਗੂਠਾ ਲਾਇਆ ਨਹੀਂ ਜਿੰਨਾ ਬਦਾਵਿਆਂ ਤੇ, ਜਿੰਨਾ ਕੰਧ ਸਰਹੰਦ ਦੀ ਤੋੜਨੀ ਆ, ਹਾਲੇ ਤੀਕਰੋ ਸਾਡੇ ਹਥਿਆਰ ਜਾਉਂਦੇ। ਗੂਠਾ ਲਾਇਆ ਨਹੀਂ ਜਿੰਨਾ ਬਦਾਵਿਆਂ ਤੇ, ਸਿੰਘ ਅੱਜ ਵੀ ਲੱਖ ਹਜ਼ਾਰ ਜਾਉਂਦੇ। ਇਸ ਕੱਚੀ ਗੜੀ ਚਮਕੌਰ ਅੱਗੇ ਕਿਲਾ ਦਿੱਲੀ ਦਾ ਅਸੀਂ ਝੁਕਾ ਦੇਣਾ, ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਣਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦੇਣਾ। ਅੱਜ ਕੁੱਲੀਆਂ ਚੋਂ ਉੱਠੀ ਆਵਾਜ਼ ਜਿਹਨੇ ਮਹਿਲਾ ਨੂੰ ਚੈਲੰਜ ਕਰਿਆ, ਅੱਜ ਉਸ ਆਵਾਜ਼ ਨੂੰ ਬੁਲੰਦ ਕੀਤਾ ਸਾਡੇ ਪਿੰਡ ਨਿਵਾਸੀਆਂ ਨੇ, ਸਾਡੀ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਨੇ। ਔਰ ਜਿਹੜੇ ਕਹਿੰਦੇ ਸੀ ਕੁਲਦੀਪ ਤੋਂ ਸਰਪੰਚੀ ਖੋਹਣੀ ਆ, ਗਰੀਬ ਘਰ ਦਾ ਮੁੰਡਾ ਜਰਿਆ ਨਹੀਂ ਜਾਂਦਾ, ਪੰਜ ਸਾਲ ਸਰਪੰਚੀ ਚੱਲੂਗੀ, ਝਾਕ ਕੇ ਦਿਖਾਇਆ ਜੇ ਤੁਹਾਡੇ ਡੇਲੇ ਕੱਢ ਲਾਂਗੇ। ਜਿਹੜਾ ਵੀਡੀਓ ਕਹਿੰਦਾ ਸੀਗਾ ਕਿ ਪਾਣੀ ਲੰਘਣ ਨਹੀਂ ਦੇਣਾ, ਅਰਜ਼ੀਆਂ ਦਿੰਦਾ ਸੀ ਕੁਲਦੀਪ ਦੇ ਖਿਲਾਫ, ਲਿਖਦਾ ਫਿਰਦਾ ਕਹਿੰਦਾ ਜਿਵੇਂ ਨਾਲਾ ਜਿੱਧਰ ਦੀ ਕੱਢਣਾ ਹੋਇਆ ਕੱਢ ਲਿਓ ਜੇ, ਕੋਈ ਰੌਲਾ ਹੀ ਨਹੀਂ, ਮਸਲਾ ਨਾਲੀ ਦਾ ਤੁਹਾਡੇ ਹਿਸਾਬ ਦੇ ਨਾਲ ਹੱਲ ਹੋਊਗਾ। ਔਰ ਦੂਸਰਾ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਜਿਹੜੇ ਸਾਥੀ ਜੇਲ੍ਹ ਜਾਏ, ਤੁਹਾਨੂੰ ਹੁਣ ਕੋਈ ਐ ਨਹੀਂ ਕਹਿੰਦਾ ਓਏ ਤੈਨੂੰ ਜੇਲ੍ਹ ਦਿਖਾ ਦਿਆਂਗੇ। ਜੇਲ੍ਹ ਵੇਖ ਆਏ ਹੋ, ਜੇਲ੍ਹ ਦਾ ਡਰ ਨਿਕਲ ਗਿਆ, ਘਬਰਾਇਓ ਜੇ ਨਾ ਕਿਸੇ ਵੀ ਗੱਲੋਂ। ਜੇ ਕੋਈ ਕਹੂ ਤੁਹਾਡੇ ਪੁਲਿਸ ਦੀ ਕੁੱਟ ਪਵਾ ਦੂੰ, ਇਹ ਵੀ ਡਰ ਨਿਕਲ ਗਿਆ, ਹੁਣ ਪੁਲਿਸ ਦੀ ਕੁੱਟ ਦਾ ਬੜਾ ਕੋਈ ਡਰ ਨਹੀਂ ਹੈ। ਇਸ ਕਰਕੇ ਲੋਕ ਜਦੋਂ ਜੰਗਾਂ ਜੁੱਧਾਂ 'ਚ ਲੜਦੇ ਆ, ਸੰਘਰਸ਼ਾਂ 'ਚ ਲੜਦੇ ਆ, ਕੁੱਟ ਵੀ ਪੈਂਦੀ ਆ, ਜੇਲ੍ਹੀਂ ਵੀ ਜਾਣਾ ਪੈਂਦਾ, ਇਹ ਸੰਘਰਸ਼ ਦੇ ਹਿੱਸੇ ਹੁੰਦੇ ਆ। ਸ਼ਹਾਦਤਾਂ ਵੀ ਸਭ ਕੁਝ ਹੋ ਜਾਂਦਾ, ਵਰਦੀਆਂ ਗੋਲੀਆਂ ਵੀ ਖਾਣੀਆਂ ਪੈਂਦੀਆਂ, ਛੜੇ ਵੀ ਵੱਜੇ ਆ ਸਾਡੇ ਨੌਜਵਾਨਾਂ ਦੇ, ਸਭ ਕੁਝ ਸੰਘਰਸ਼ਾਂ ਦਾ ਹਿੱਸਾ। ਪਰ ਇਹ ਝੱਲ ਕੇ ਅੱਜ ਤੁਸੀਂ ਇਹ ਸਾਬਤ ਕੀਤਾ ਕਿ ਤੁਸੀਂ ਉਸ ਦਸਵੇਂ ਪਾਤਸ਼ਾਹ ਦੇ ਜਿਨ੍ਹਾਂ ਨੇ ਰੰਗਰੇਟੇ ਗੁਰ ਕੇ ਬੇਟੇ ਕਹਿ ਕੇ ਤੁਹਾਨੂੰ ਕਾਲਜੇ ਨਾਲ ਲਾਇਆ, ਉਹਦੇ ਵਾਰਸ ਹੋ। ਔਰ ਅੱਜ ਤੁਸੀਂ ਉਸ ਕੁੱਲੀ ਨੂੰ ਕਿਲ੍ਹਾ ਬਣਾਉਣ ਦੀ ਲੜਾਈ ਦੇ ਵਿੱਚ ਸ਼ਾਮਲ ਹੋ। ਮੈਂ ਲਾਸਟ ਤੇ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਗੱਲ ਕਹਿ ਕੇ ਸਾਰੀ ਸੰਗਤ ਦਾ ਧੰਨਵਾਦ ਕਰੂੰ ਕਿ ਤੁਹਾਡੇ ਨਾਲ ਕਮਿਟਮੈਂਟ ਕਰਕੇ ਗਏ ਸੀ ਪਹਿਲੇ ਦਿਨ ਜਦੋਂ ਮੁਜ਼ਾਹਰਾ ਕੱਢਿਆ ਪਿੰਡ 'ਚ ਕਿ ਪਰਸੋਂ ਆਪਣੇ ਬੰਦੇ ਘਰੇ ਹੋਣਗੇ, ਡਰਨਾ ਨਹੀਂ, ਸਾਰੇ ਘਰਾਂ 'ਚ ਆ ਜਾਓ। ਅਸੀਂ ਆਪਦੇ ਵਾਅਦਾ ਪੂਰਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਡਟ ਕੇ ਖੜੇ ਆ।
ਨੌਜਵਾਨ ਭਾਰਤ ਸਭਾ ਜਿੰਦਾਬਾਦ।
ਲਾਸਟ
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਲਾਸਟ ਬੇਨਤੀ ਕਰਨੀ ਆ ਤੁਹਾਨੂੰ ਇੱਕ।
ਲੋੜ ਪਈ ਤਾਂ ਜੁੱਤੀ ਨਾਲ।
ਲਾਸਟ ਬੇਨਤੀ ਇਹ ਆ ਸਾਥੀਓ ਕਿ ਮੇਰੇ ਤੋਂ ਪਹਿਲਾਂ ਸਾਰੇ ਸਾਥੀਆਂ ਨੇ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਵੋਟ ਬਟੋਰੂ ਪਾਰਟੀਆਂ ਵੋਟਾਂ ਦੇ ਦਿਨਾਂ 'ਚ ਆ ਕੰਨ ਕੱਢਦੀਆਂ, ਬਥੇਰੇ ਲੁਟੇਰੇ ਤੁਹਾਡੇ ਕੋਲੇ ਆਉਣਗੇ ਕਿ ਆ ਨਹੀਂ ਹੋਇਆ, ਉਹ ਨਹੀਂ ਹੋਇਆ। ਅਸੀਂ ਜਦੋਂ ਤੁਹਾਨੂੰ ਕਹਿਤਾ ਕਿ ਮੁਆਵਜ਼ਾ ਮਿਲੂ, ਜ਼ਖਮੀਆਂ ਦਾ ਇਲਾਜ ਹੋਊ, ਜਿਹੜੇ ਗੁੰਡਿਆਂ ਨੇ ਗੋਲੀਆਂ ਚਲਾਈਆਂ ਜੇਲ੍ਹਾਂ ਦੇ ਪਿੱਛੇ, ਸਲਾਖਾਂ ਦੇ ਪਿੱਛੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ। ਜੇ ਪ੍ਰਸ਼ਾਸਨ ਇਸ ਗੱਲ ਤੋਂ ਢਿੱਲ ਮੱਠ ਕਰੂ, ਨਾ ਕਿਤੇ ਐਕਸ਼ਨ ਕਮੇਟੀ ਗਈ ਆ, ਨਾ ਕਿਤੇ ਚੰਦ ਭਾਣ ਦੇ ਲੋਕ ਗਏ ਆ ਤੇ ਨਾ ਕਿਤੇ ਫਰੀਦਕੋਟ ਦਾ ਐਸਐਸਪੀ ਦਫ਼ਤਰ ਉੱਥੋਂ ਪੱਟਿਆ ਜਾਣਾ, ਸਾਰਾ ਕੁਝ ਉੱਥੇ ਹੀ ਖੜਾ। ਅਸੀਂ ਉਹਨਾਂ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਅਸੀਂ ਆਪਦੀ ਕਮਿਟਮੈਂਟ ਪੂਰੀ ਕਰੀ ਆ, ਆਪਦੀ ਕਮਿਟਮੈਂਟ ਪੂਰੀ ਕਰਨ, ਨਹੀਂ ਤਾਂ ਬੰਦੇ ਦੇ ਪੁੱਤ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ। ਸੰਘਰਸ਼ ਦੇ ਅਖਾੜੇ ਹੋਰ ਵੀ ਚੱਲਦੇ ਰਹਿਣੇ ਆ। ਅਸੀਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਨੇ ਆ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ। ਜਥੇਬੰਦੀ ਤੋਂ ਬਿਨਾਂ ਦੋਸਤੋ ਗੁਜ਼ਾਰਾ ਨਹੀਂ ਹੈ। ਲੁਟੇਰਿਆਂ ਨੇ ਤੁਹਾਨੂੰ 70 ਸਾਲ ਤੋਂ ਵਰਤਿਆ, ਵਰਤ ਕੇ ਸਿੱਟ ਜਾਂਦੇ ਆ, ਵੋਟਾਂ ਲੈ ਕੇ ਕੋਈ ਦਿੱਲੀ ਚਲਾ ਜਾਂਦਾ, ਕੋਈ ਚੰਡੀਗੜ੍ਹ ਚਲਿਆ ਜਾਂਦਾ, ਤੁਹਾਨੂੰ 5 ਸਾਲ ਦਿਸਦੇ ਨਹੀਂ ਹੈ। ਤੁਹਾਡੇ ਨਾਲ ਖੜਨਾ ਇਹਨਾਂ ਲੋਕਾਂ ਨੇ, ਤੁਹਾਡੇ ਨਾਲ ਖੜਨਾ ਇਹਨਾਂ ਮਜ਼ਦੂਰ ਜਥੇਬੰਦੀਆਂ ਨੇ, ਇਹਨਾਂ ਆਗੂਆਂ ਨੇ, ਜਿਹੜੇ ਹਰ ਝੱਖੜ ਦੇ ਵਿੱਚ, ਹਰ ਜਿਹੜੀ ਔਖਿਆਈ ਦੇ ਵਿੱਚ ਤੁਹਾਡੀ ਢਾਲ ਬਣਨਗੇ। ਹਮੇਸ਼ਾ ਇਹ ਯਾਦ ਰੱਖਿਓ ਕਿ ਜਿਹੜੇ ਲੋਕ ਜਥੇਬੰਦ ਹੋਣਗੇ, ਜੰਗਲ ਦੇ ਵਿੱਚ ਬਚ ਵੀ ਉਹ ਰਹੇ ਆ ਜਿਹੜੇ ਝੁੰਡਾਂ 'ਚ ਰਹਿੰਦੇ ਆ, ਕੱਲੇ ਕੱਲੇ ਖਤਮ ਹੋ ਰਹੇ ਆ। ਇਸ ਕਰਕੇ ਜਥੇਬੰਦੀਆਂ ਦੇ ਨਾਲ ਜੁੜੋ, ਆਪਦਾ ਇਕੱਠ ਬਣਾ ਕੇ ਰੱਖੀਏ। ਟਾਈਮ ਪਹਿਲਾਂ ਹੀ ਬਹੁਤ ਹੋ ਗਿਆ। ਜਿਨ੍ਹਾਂ ਦਾ ਵੀ ਸਾਰੇ ਸੰਘਰਸ਼ 'ਚ ਯੋਗਦਾਨ ਰਿਹਾ, ਕਿਸੇ ਨੇ ਸਾਡੇ ਪੱਖ 'ਚ ਪੋਸਟ ਵੀ ਪਾਈ, ਸਾਰਾ ਮੀਡੀਆ 12 1 ਵਜੇ ਤੱਕ ਇੱਥੇ ਖੜਾ ਸੀ, ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ। ਜਿਨ੍ਹਾਂ ਸਾਡੇ ਸਾਥੀਆਂ ਨੇ ਨਾਲ ਤੁਰ ਕੇ ਸਹਿਯੋਗ ਦਿੱਤਾ, ਫੰਡ ਨਾਲ ਸਹਿਯੋਗ ਦਿੱਤਾ, ਵਹੀਕਲਾਂ ਨਾਲ ਸਹਿਯੋਗ ਦਿੱਤਾ, ਤੇ ਮੈਂ ਬੇਨਤੀ ਖਾਸ ਕਰਕੇ ਧੰਨਵਾਦ ਕਰੂੰਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੁੱਲ ਹਿੰਦ ਕਿਸਾਨ ਸਭਾ, ਕਿਰਤੀ ਕਿਸਾਨ ਯੂਨੀਅਨ, ਜਿਨ੍ਹਾਂ ਜਥੇਬੰਦੀਆਂ ਨੇ ਬੰਨ ਨਹੀਂ ਦਿੱਤਾ ਜਿਹੜੇ ਜੱਟ ਵਰਸਸ ਦਲਿਤ ਦਾ ਮੁੱਦਾ ਬਣਾਉਣਾ ਚਾਹੁੰਦੇ ਸੀਗੇ, ਜਿਹੜੇ ਇਹਨਾਂ ਨੇ ਫਰਜ਼ ਨਿਭਾਇਆ। ਨੀਚਾਂ ਅੰਦਰ ਨੀਚ ਜਾਤ ਨੀਚੀ ਹਿਊਅਤ ਨੀਚ, ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸੋ ਕਾ ਰੀਸ। ਇਹਨਾਂ ਲੋਕਾਂ ਨੇ ਸਾਬਤ ਕੀਤਾ ਕਿ ਅਸੀਂ ਭਾਈ ਲਾਲੋ ਦੇ ਵਾਰਸ ਹਾਂ। ਇਹਨਾਂ ਲੋਕਾਂ ਨੇ ਸਾਬਤ ਕੀਤਾ ਕਿ ਅਸੀਂ ਬਾਬੇ ਨਾਨਕ ਦੇ ਵਾਰਸ ਹਾਂ। ਜਿਹੜੇ ਸਮਾਜ 'ਚ ਦੱਬੇ ਕੁਚਲੇ ਸਮਝੇ ਜਾਂਦੇ ਆ, ਉਹਨਾਂ ਦੇ ਨਾਲ ਧਿਰ ਬਣ ਕੇ ਖੜ ਗਏ। ਅਸੀਂ ਧੰਨਵਾਦ ਕਰਦੇ ਉਹਨਾਂ ਕਿਸਾਨ ਜਥੇਬੰਦੀਆਂ ਦਾ ਵੀ। ਸਾਰੇ ਸਾਥੀ ਹੁਣ ਅੱਜ ਦਾ ਪ੍ਰੋਗਰਾਮ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰੇ ਮਾਰ ਕੇ ਗੱਲ ਸਮਾਪਤ ਕਰਾਂਗੇ। ਲੋਕ ਏਕਤਾ ਜਿੰਦਾਬਾਦ।
ਸਾਡੇ ਜਿਹੜੇ ਜੇਲ੍ਹ ਚੋਂ ਆਏ ਆ ਬੰਦੇ, ਸਾਡੇ ਭੈਣ ਭਰਾ, ਉਹਨਾਂ ਦੀ ਇੱਕ ਖੁਆਇਸ਼।